ਜਦੋਂ ਸੱਤਾ ਆਉਂਦੀ ਏ, ਉਦੋਂ ਆਦਮੀ ਅੰਨ੍ਹਾ ਹੋ ਜਾਂਦਾ ਹੈ। ਤੇ ਸੱਤਾ ਵੀ ਸੰਗਤ ਨੇ ਇੰਨੀ ਜ਼ਿਆਦਾ ਦੇ ਦਿੱਤੀ, ਝੋਲੀਆਂ ਭਰ ਦਿੱਤੀਆਂ ਤੇ 92 MLA ਜਿਤਾ ਦਿੱਤੇ, ਪਰ ਉਹ ਹੁਣ ਅੰਨ੍ਹੇ ਹੋ ਗਏ ਨੇ। ਉਹਨਾਂ ਨੂੰ ਪਤਾ ਹੀ ਨਹੀਂ ਕਿ ਅਸੀਂ ਕਿਹੜੇ ਵਾਅਦੇ ਕੀਤੇ ਨੇ, ਕੀ ਨਹੀਂ ਕੀਤੇ। ਅੱਜ ਮੇਰਾ ਖਿਆਲ ਹੈ, ਹੋ ਸਕਦਾ ਕਿ ਦਿੱਲੀ ਤੋਂ ਉਹਨੂੰ ਹਾਲੀ ਹੁਕਮ ਨਾ ਜਾਰੀ ਹੋਏ ਹੋਣ, ਪਰ ਉਹ ਮੁੱਖ ਮੰਤਰੀ ਪੰਜਾਬ ਦੇ ਨੇ। ਜਦੋਂ ਉਹਨਾਂ ਦੇ ਆਕਾ ਨੇ ਹੋਰ ਕੋਈ ਮੁੱਖ ਮੰਤਰੀ ਬਾਰੇ ਵਿਚਾਰ ਕਰਨ ਦੀ ਗੱਲ ਕੀਤੀ ਤੇ ਸਾਰੇ ਪੰਜਾਬ ਦੇ ਲੋਕ ਖੜ੍ਹੇ ਹੋ ਗਏ ਕਿ ਸਾਡਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾ ਚਾਹੀਦਾ ਹੈ। ਇਸੇ ਕਰਕੇ ਹੀ ਹੋ ਗਏ ਕਿ ਉਹਨਾਂ ਨੂੰ ਮਾਨ ਸਾਹਿਬ ਤੇ ਤੁਹਾਡੇ ਤੇ ਭਰੋਸਾ ਸੀ। ਅੱਜ ਉਹ ਸੰਗਤ ਦਾ ਭਰੋਸਾ ਟੁੱਟਣ ਨਾ ਦਿਓ। ਜੇ ਟੁੱਟ ਜਾਏਗਾ ਭਰੋਸਾ ਤੇ ਤੁਸੀਂ ਵੀ ਨਾਲ ਹੀ ਟੁੱਟ ਜਾਓਗੇ। ਤੇ ਜੇ ਕਿਤੇ ਤੁਸੀਂ ਕਹਿੰਦੇ ਹੋ ਕਿ ਉਹਨਾਂ ਇਹ ਬੈਠਾ ਹੈ, ਕੋਈ ਫਰਕ ਨਹੀਂ ਪੈਂਦਾ, ਤੇ ਤੁਸੀਂ ਇੱਕ ਦਿਨ ਜਾ ਕੇ 24 ਘੰਟੇ ਉੱਤੇ 400 ਫੁੱਟ ਟਾਵਰ ਤੇ ਬਹਿ ਕੇ ਤੇ ਵੇਖੋ, ਇਸ ਠੰਡ ਦੇ ਵਿੱਚ ਜੋ ਤਸੱਈਏ ਉਹ ਭੋਗ ਰਿਹਾ ਹੈ ਸਾਡਾ ਵੀਰ ਗੁਰਜੀਤ ਸਿੰਘ। ਤੁਸੀਂ ਇੱਕ ਦਿਨ ਆਣ ਕੇ ਟਾਵਰ ਤੇ ਚੜ੍ਹ ਕੇ ਬਹਿ ਕੇ ਤੇ ਵੇਖੋ, ਤੁਹਾਨੂੰ ਪਤਾ ਲੱਗ ਜਾਏਗਾ। ਤੇ ਜੇ ਉੱਤੇ ਬੈਠਿਆਂ ਤੁਸੀਂ ਹੁਕਮ ਨਾ ਜਾਰੀ ਕੀਤਾ ਕਿ ਛੇਤੀ ਕਾਨੂੰਨ ਬਣਾਓ, ਨਹੀਂ ਤੇ ਮੈਂ ਉੱਤੇ ਬੈਠਾ ਬੈਠਾ ਮਰ ਜਾਵਾਂਗਾ। ਇਸ ਕਰਕੇ ਮਾਨ ਸਾਹਿਬ, ਹੋਸ਼ ਵਿੱਚ ਆਓ, ਹੋਸ਼ ਕਰਨਾ ਚਾਹੀਦਾ। ਸੱਤਾ ਤੇ ਆਉਣੀਆਂ ਜਾਣੀਆਂ ਚੀਜ਼ਾਂ ਨੇ, ਅੱਜ ਤੁਹਾਡੇ ਕੋਲ, ਕੱਲ੍ਹ ਹੋਰ ਕਿਸੇ ਕੋਲ ਚਲੀ ਜਾਣੀ।